ਗੌਤਮ ਪੰਡਤ ਹੁੰਦੇ ਆ?
ਜੀ ਬਿਲਕੁਲ।
ਕਿਹੜੇ ਪੰਡਤ? ਚਰਚ ਗਏ ਹੋ ਅੱਜ ਤੱਕ? ਚਮਤਕਾਰ ਮੰਨਦੇ ਹੋ? ਭਗਵਾਨ ਸ਼ਿਵ ਦੇ ਕਿੰਨੇ ਕਿੰਨੇ ਕੌਤਕ ਸੁਣਦੇ ਆ ਅਸੀਂ।
ਐਟ ਪ੍ਰੈਜ਼ੈਂਟ ਦੇਖੋ ਜਿਹੜੀ ਤੁਸੀਂ ਉਹ ਗੱਲਾਂ ਜਿਹੜੀਆਂ ਹੈ ਨਾ, ਉਹ ਸਤਯੁਗ ਦੀਆਂ ਗੱਲਾਂ ਹੈ। ਸਤਯੁਗ ਆਇਆ, ਦੁਆਪਰ ਆਇਆ, ਤ੍ਰੇਤਾ ਯੁੱਗ ਆਇਆ।
ਗੌਤਮ ਸਾਹਿਬ, ਘਟਨਾਵਾਂ ਤਾਂ ਹੋਈਆਂ। ਉਹ ਇੱਥੇ ਪ੍ਰੋਗਰਾਮ ਹੋਣ ਜਾ ਰਿਹਾ, ਕਹਿੰਦੇ ਅਸੀਂ ਬਿਮਾਰਾਂ ਦੇ ਲਈ ਤੇ ਨਸ਼ੇੜੀਆਂ ਦੇ ਲਈ ਪ੍ਰਾਰਥਨਾ ਕਰਾਂਗੇ। ਇਸ ਤੇ ਇਤਰਾਜ਼ ਹੈ ਤੁਹਾਨੂੰ? ਅਰਦਾਸ ਹੁੰਦੀ ਹੈ, ਪ੍ਰਾਰਥਨਾ ਹੁੰਦੀ ਹੈ, ਪ੍ਰੇਅਰ ਹੁੰਦੀ ਹੈ।
ਹੁੰਦੀ ਹੁੰਦੀ।
ਉਹਨਾਂ ਨੇ ਇਹੀ ਲਿਖਿਆ ਸੀ ਪ੍ਰੇਅਰ ਕਰਾਂਗੇ, ਅੰਕੁਰ ਨਰੂਲਾ ਆ ਕੇ ਪ੍ਰੇਅਰ ਕਰਨਗੇ, ਤੇ ਤੁਸੀਂ ਕਹਿ ਰਹੇ ਹੋ ਵੀ ਇਤਰਾਜ਼ ਹੈ ਸਾਨੂੰ ਇਸ।
ਇਹਨਾਂ ਦੀਆਂ ਤੁਸੀਂ ਵੀਡੀਓਜ਼ ਦੇਖਿਓ, ਇਹ ਤਾਂ ਕੁਝ ਐਦਾਂ ਨਹੀਂ ਨਹੀਂ ਨਹੀਂ,
ਤੇ ਇਹ ਉਹੀ ਪ੍ਰੇਅਰ ਹੈ। ਹਾਂ,
ਤੁਸੀਂ ਦੇਖਿਆ ਹੋਣਾ ਵੀ ਉਹ ਲੇਡੀਜ਼ ਇੱਕਦਮ ਮਤਲਬ ਉਸ ਤੋਂ ਬਾਅਦ ਉਹ ਹੋ ਜਾਂਦੀਆਂ, ਅਨਕੰਫਰਟੇਬਲ ਜੀਆਂ ਹੋ ਜਾਂਦੀਆਂ। ਜੇ ਤੁਸੀਂ ਮੰਨਦੇ ਹੋ ਵੀ ਐ ਠੀਕ ਹੋ ਜਾਂਦਾ, ਫਿਰ ਹਸਪਤਾਲਾਂ ਦੀ ਕੀ ਲੋੜ ਹੈ? ਦੋਨੋਂ ਚੀਜ਼ਾਂ ਗਲਤ ਇਹ ਹੈ ਵੀ
ਫਿਰ ਇਹ ਚ ਗਲਤ ਕੀ ਹੋ ਗਿਆ? ਗਲਤ ਕੀ ਹੋ ਗਿਆ ਇਹਦੇ 'ਚ ਫਿਰ? ਸਿੱਖਾਂ 'ਚ ਸੰਤ ਬੈਠੇ ਨੇ, ਹਿੰਦੂਆਂ 'ਚ ਮਹਾਮੰਡਲੇਸ਼ਵਰ ਗੁਰੂ ਬੈਠੇ ਨੇ, ਉਹਨਾਂ ਕੋਲ ਜਾਂਦੇ ਨੇ, ਬਾਬੇ ਆਸ਼ੀਰਵਾਦ ਦਿੰਦੇ ਨੇ, ਕਿਸੇ ਦਾ ਕੋਈ ਠੀਕ ਹੋ ਗਿਆ ਤੇ ਉਹ ਮੰਨਣ ਲੱਗ ਪੈਂਦਾ ਉਹਨੂੰ।
ਹਾਂ ਤਾਂ ਫਿਰ
ਉਸ ਧਰਮ 'ਚ ਚਲਾ ਗਿਆ, ਆਪਣੀ ਸ਼ਰਧਾ ਨਾਲ ਗਿਆ, ਆਸਥਾ ਨਾਲ ਗਿਆ, ਤੁਸੀਂ ਇਹਨਾਂ ਨੂੰ ਕਿੱਦਾਂ ਕਹਿ ਸਕਦੇ ਹੋ ਗੁੰਮਰਾਹ ਕਰ? ਆਰਥਿਕ ਤੌਰ ਤੇ ਅਗਲੇ ਨੂੰ ਨਹੀਂ ਹੈ।
ਉਹ ਲਾਲਚ ਨਹੀਂ, ਹਾਂ ਫਿਰ ਲਾਲਚ ਦੇ ਰਹੇ ਨਾ, ਪ੍ਰੋਪੇਗੈਂਡਾ ਚੱਲ ਰਿਹਾ। ਕਿਆ ਸਿੱਖੀਜ਼ਮ ਕਦੀ ਕਿਸੇ ਨੂੰ ਪ੍ਰੈਸ਼ਰਾਈਜ਼ ਕਰਦਾ ਹੈ ਵੀ ਤੁਸੀਂ ਸਿੱਖੀਜ਼ਮ ਚ ਆ ਜਾਓ? ਸਿੰਘ ਲੱਗਦਾ ਸੀ ਉਹਦੇ ਨਾਮ ਦੇ ਪਿੱਛੇ, ਮੈਂ ਨਾਮ ਨਹੀਂ ਹੁਣ ਲੈਣਾ ਚਾਹੁੰਦਾ ਇੱਥੇ।
ਅੱਛਾ,
ਤਾਂ ਅਸੀਂ ਮਨਸਾ ਦੇਵੀ ਮੰਦਿਰ ਗਏ, ਤੁਸੀਂ ਪ੍ਰਸ਼ਾਦ ਤੱਕ ਨਹੀਂ ਖਾਣਾ, ਜੇ ਕਿਸੇ ਦੇ ਘਰ ਦੇ ਵਿੱਚ ਖੰਡੇ ਦੀ ਫੋਟੋ ਲੱਗੀ ਹੈ ਉਹ ਵੀ ਉਤਾਰ ਦਿਓ। SGPC ਦਾ ਕੋਈ ਬਿਆਨ ਨਹੀਂ ਆਂਦਾ ਇਸ ਮੈਟਰ ਤੇ। ਪੁਆਧ ਕੀ ਧਰਤੀ ਹੈ, ਹਮੇਂ ਪੁਆਧ ਮਾਨੀਆਂ ਇਹ ਚੀਜ਼ਾਂ ਹੋਣ ਦੇਣਗੇ। ਨਸ਼ੇੜੀਆਂ ਔਰ ਜਿਹੜੇ ਤੁਸੀਂ ਬਿਮਾਰੀਆਂ, ਇਹ ਦੇਖੋ ਇੱਥੇ ਚਮਤਕਾਰ ਹੋਣੇ ਆ। ਅਸੀਂ ਉਸ ਦਿਨ
ਉਹ ਪ੍ਰਾਰਥਨਾ ਲਿਖਿਆ ਹੈ।
ਮਿਸਗਾਈਡ ਕਰਦੇ ਆ ਭੋਲੀ ਭਾਲੀ ਜਨਤਾ ਨੂੰ, ਉਸ ਤੋਂ ਬਾਅਦ ਉਹਨਾਂ ਦਾ ਈਵਨ ਕਿ ਸ਼ੋਸ਼ਣ ਤੱਕ ਕੀਤਾ ਜਾਂਦਾ, ਠੀਕ ਹੈ ਨਾ?
ਤੁਸੀਂ Punjab 'ਚ ਕੋਈ ਵੀ ਚਰਚ ਖੁੱਲਣ ਦਾ ਵਿਰੋਧ ਕਰਦੇ ਹੋ? ਫਤਿਹਗੜ੍ਹ 'ਚ ਪ੍ਰੋਗਰਾਮ ਹੋਣਾ, ਉੱਥੋਂ ਦਾ ਕੋਈ ਆਗੂ ਉੱਠ, ਮੈਂ ਕਹਿੰਦਾ ਕੋਈ ਵੀ ਧਰਮ ਦਾ ਉੱਠ ਕੇ ਨਹੀਂ ਆਇਆ, ਤੁਸੀਂ ਮੋਹਾਲੀ ਉੱਠ ਕੇ ਕਹਿੰਦੇ ਹੋ ਅਸੀਂ ਜਾ ਕੇ ਦੇਖਾਂਗੇ।
ਹਾਂ, ਕੋਈ ਗੱਲ ਕੋਈ ਇਹ ਇਹਨਾਂ ਤੇ 295 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਕੁਝ ਐਦਾਂ ਦਾ ਚਮਤਕਾਰ ਹੁੰਦਾ, ਫਿਰ ਇਹ ਪਾਸਟਰ ਜਿਹੜੇ ਅੰਕੁਰ ਨਰੂਲਾ, ਇਹਨਾਂ ਤੇ ਅਸੀਂ ਕਾਰਵਾਈ ਵੀ ਕਰਵਾਉਂਗੇ।
ਸੋ ਅਰਵਿੰਦ ਗੌਤਮ, ਗੌਤਮ ਪੰਡਤ ਹੁੰਦੇ ਆ?
ਜੀ ਬਿਲਕੁਲ।
ਕਿਹੜੇ ਪੰਡਤ ਹੋ?
ਪਰਮਾਤਮਾ ਦੇ ਬਣਾਏ ਹੋਏ ਆ ਜੀ।
ਨਹੀਂ ਨਹੀਂ, ਇੱਕ ਜਿੱਦਾਂ ਆਪਾਂ, ਮੈਂ ਦੁਨਿਆਵੀ ਗੱਲ ਕਰਾਂਗਾ ਵੀ ਪੰਡਤ ਕਈ ਤਰ੍ਹਾਂ ਦੇ ਹੁੰਦੇ ਆ ਨਾ, ਕਿਹੜੇ ਪੰਡਤ ਹੋ ਤੁਸੀਂ? ਉਹ ਜਿੱਦਾਂ ਸਾਰਸਵਤ ਕਹਿੰਦੇ ਆ, ਕਈ ਹੋਰ ਹੁੰਦੇ ਆ।
ਅਸੀਂ ਸਾਰਸੂਤ ਬ੍ਰਾਹਮਣ ਹੈ।
ਸਾਰਸੂਤ ਬ੍ਰਾਹਮਣ ਹੋ। ਆਸਤਿਕ ਹੋ, ਨਾਸਤਿਕ ਹੋ?
ਬਿਲਕੁਲ ਆਸਤਿਕ ਹੈ ਜੀ, ਪਰਮਾਤਮਾ 'ਚ ਵਿਸ਼ਵਾਸ ਕਰਦੇ ਹਾਂ।
ਮੰਦਰ ਤਾਂ ਜਾਂਦੇ ਹੀ ਹੋਣੇ?
ਜੀ ਜੀ।
ਗੁਰਦੁਆਰੇ ਵੀ ਗਏ ਹੋਣੇ ਕਦੀ?
ਜੀ।
ਮਸਜਿਦ ਵੀ ਗਏ ਹੋ?
ਹਾਂ, ਮਸਜਿਦ ਵੀ ਜਾਈਦਾ ਜੀ, ਬਾਹਰੋਂ ਮੱਥਾ ਵੀ ਟੇਕ ਦਈਦਾ, ਅੰਦਰ ਵੀ ਜੇ ਕਦੀ ਗਏ ਆ, ਕੋਈ ਦਿੱਕਤ।
ਚਰਚ ਗਏ ਹੋ ਅੱਜ ਤੱਕ?
ਨਹੀਂ, ਚਰਚ ਤਾਂ ਨਹੀਂ ਮੈਂ ਹਾਲੇ ਤੱਕ ਗਿਆ ਕਦੀ।
ਵਜ੍ਹਾ?
ਕਦੀ ਮੌਕਾ ਹੀ ਨਹੀਂ ਲੱਗਿਆ।
ਤੁਸੀਂ ਰਾਜਨੀਤਿਕ ਤੌਰ ਤੇ ਵਿਚਰਦੇ ਹੋ, ਪੋਲੀਟੀਕਲ ਪਾਰਟੀ ਨਾਲ ਜੁੜੇ ਹੋਏ ਹੋ, ਤੇ ਕਦੀ ਨਾ ਕਦੀ ਨੇਤਾ ਲੋਕਾਂ ਨੂੰ ਤਾਂ ਹਰ ਥਾਂ ਤੇ ਜਾਣਾ ਪੈਂਦਾ।
ਹਾਂ, ਨਹੀਂ, ਦੇਖੋ, ਸਾਡੇ ਜਿਹੜਾ ਏਰੀਆ ਇੱਧਰ ਵਾਲੇ ਪਾਸੇ ਪੁਆਧ ਦੇ ਵਿੱਚ, ਉਰੇ ਇਦਾਂ ਦਾ ਹੈ ਨਹੀਂਗਾ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਹੁਣ ਇਹ ਚੀਜ਼ ਜਿਹੜੀ ਹੈਗੀ ਹੈ, ਇਹ ਵਧ ਰਹੀ ਹੈ। ਜੇ ਕਦੀ ਲੱਗੇਗਾ ਮੌਕਾ, ਜਾ ਆਵਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ ਕੋਈ ਵੀ, ਸਾਨੂੰ ਕਿਸੇ ਕੋਈ ਧਰਮ ਤੇ ਕੋਈ ਪ੍ਰੋਬਲਮ ਥੋੜੀ ਆ।
ਚਰਚ 'ਚੋਂ ਜੇ ਕਦੀ ਫਰਜ਼ ਕਰੋ ਇਤਫਾਕਨ ਤੁਸੀਂ ਬਾਹਰ ਲੰਘ ਰਹੇ ਹੋ, ਕੋਈ ਪ੍ਰਸ਼ਾਦ ਵਰਤਾ ਰਹੇ ਹੋਏ ਹੋ, ਵੰਡ ਰਹੇ ਹੋ, ਲੈ ਕੇ ਖਾ ਲਓਗੇ?
ਹਾਂ, ਕਿਆ ਦਿੱਕਤ ਹੈ ਇਹਦੇ ਵਿੱਚ, ਕੀ ਦਿੱਕਤ ਹੈ? ਅਸੀਂ ਸਾਰੇ ਧਰਮਾਂ ਦਾ ਸਨਮਾਨ ਕਰਦੇ ਹਾਂ ਅਸੀਂ।
ਚਮਤਕਾਰ ਮੰਨਦੇ ਹੋ?
ਨਹੀਂ, ਬਿਲਕੁਲ ਨਹੀਂ, ਚਮਤਕਾਰ 'ਚ ਅਸੀਂ ਬਿਲਕੁਲ ਭਰੋਸਾ ਨਹੀਂ।
ਆਪਣਾ ਜਿਹੜਾ ਸਨਾਤਨ ਧਰਮ ਹੈ ਜਾਂ ਸਾਡੇ ਹਿੰਦੂਇਜ਼ਮ ਦੇ ਹਿਸਾਬ ਨਾਲ 33 ਕਰੋੜ ਦੇਵੀ ਦੇਵਤੇ ਨੇ, ਹਰੇਕ ਦਾ ਚਮਤਕਾਰ ਹੈਗਾ ਉਹ ਤਾਂ।
ਨਹੀਂ, ਦੇਖੋ, 33 ਕਰੋੜ ਨਹੀਂ ਹੈ, 33 ਕੋਟੀ ਦੇਵੀ ਦੇਵਤੇ ਹੈ ਜਿਨ੍ਹਾਂ ਨੂੰ ਸਨਾਤਨ ਮੰਨਦਾ, ਔਰ ਸਨਾਤਨ ਤਾਂ ਪੂਰੇ ਦਾ ਪੂਰਾ ਸਾਇੰਟੀਫਿਕ ਹੈ।
ਨਹੀਂ, ਚਮਤਕਾਰ ਕਿਉਂ ਨਹੀਂ ਮੰਨਦੇ ਤੁਸੀਂ?
ਨਹੀਂ, ਦੇਖੋ, ਮੈਂ ਨਹੀਂ ਮੰਨਦਾ।
ਹੁਣ ਉਹ ਗਣੇਸ਼ ਜੀ ਦੇ ਆਮ ਹਾਥੀ ਦੀ ਸੁੰਡ ਹੈ, ਆਮ ਨੱਕ ਨਹੀਂ ਹੈ, ਕੋਈ ਘਟਨਾ ਹੋਈ ਸੀ, ਉਹਨਾਂ ਦੀ ਨੱਕ ਉਹ ਕੱਟਣੀ ਪਈ ਜਾਂ ਜੋ ਵੀ ਹੋ ਗਿਆ ਸੀਗਾ, ਤੇ ਉਹ ਚਮਤਕਾਰ ਨਹੀਂ ਮੰਨਦੇ ਤੁਸੀਂ ਫਿਰ?
ਨਹੀਂ, ਦੇਖੋ, ਇਹ ਪੁਰਾਣੀਆਂ ਦੰਤ ਕਥਾਵਾਂ ਹੈ, ਇਹਨਾਂ ਦੇ ਬਾਰੇ ਨਹੀਂ ਮੈਂ ਕੋਈ ਟਿੱਪਣੀ ਕਰ ਸਕਦਾ, ਪਰ ਜੋ ਐਟ ਪ੍ਰੈਜ਼ੈਂਟ ਹੈ
ਭਗਵਾਨ ਸ਼ਿਵ ਦੇ ਕਿੰਨੇ ਕਿੰਨੇ ਕੌਤਕ ਸੁਣਦੇ ਹਾਂ ਅਸੀਂ।
ਤੁਸੀਂ ਉਹ ਗੱਲਾਂ ਜਿਹੜੀਆਂ ਹੈ ਨਾ, ਉਹ ਸਤਯੁਗ ਦੀਆਂ ਗੱਲਾਂ ਹੈ। ਹਮ ਸਮੇਂ ਸਮੇਂ ਸਿਰ ਪਰਿਵਰਤਨ ਆਂਦਾ ਜਾਂਦਾ। ਪਰ ਅੱਜ ਦੇ ਸਮੇਂ ਦੇ ਵਿੱਚ ਮੈਂ ਨਹੀਂ ਸਮਝਦਾ ਵੀ ਕੋਈ ਚਮਤਕਾਰ ਵਰਗੀ ਕੋਈ ਚੀਜ਼ ਹੈਗੀ ਹੈ। ਜੋ ਕੁਝ ਹੈ, ਕਰਮ ਹੀ ਹੈ ਆਪਣਾ। ਚਮਤਕਾਰ 'ਚ ਮੈਂ ਬਲੀਵ ਨਹੀਂ ਕਰਦਾ।
ਹਿੰਦੂਇਜ਼ਮ ਦੇ ਚਮਤਕਾਰ ਨਹੀਂ ਮੰਨਦੇ ਤੁਸੀਂ ਮਤਲਬ?
ਨਹੀਂ, ਹਿੰਦੂਇਜ਼ਮ 'ਚ ਹੁੰਦਾ ਹੀ ਨਹੀਂ ਚਮਤਕਾਰ ਨੂੰ ਅਸੀਂ ਕੋਈ ਵੀ ਨਹੀਂ ਮੰਨਦਾ।
ਕਿੰਨੀਆਂ ਕਥਾਵਾਂ ਭਰੀਆਂ ਹੋਈਆਂ, ਦੰਤ ਕਥਾਵਾਂ ਕਿੰਨੀਆਂ ਹੈਗੀਆਂ, ਉਹ ਸੱਚ ਹੀ ਹੋਏਗਾ ਨਾ, ਬਣਾਵਟੀ ਤਾਂ ਨਹੀਂ ਹੈ।
ਦੱਸਿਆ, ਉਹ ਨਹੀਂ, ਦੇਖੋ, ਉਹ ਸਮਾਂ ਕੁਝ ਹੋਰ ਦੇਖੋ, ਉਹ ਸਮਾਂ ਹੋਰ ਸੀਗਾ, ਹੁਣ ਸਮਾਂ ਕਲਯੁਗ ਹੈ।
ਕਾਲਪਨਿਕ ਤਾਂ ਨਹੀਂ ਹੈ।
ਉਹ ਸਤਯੁਗ ਆਇਆ, ਦੁਆਪਰ ਆਇਆ, ਤ੍ਰੇਤਾ ਯੁੱਗ ਆਇਆ।
ਗੌਤਮ ਸਾਹਿਬ, ਗੌਤਮ ਸਾਹਿਬ, ਘਟਨਾਵਾਂ ਤਾਂ ਹੋਈਆਂ ਉਹ।
ਨਹੀਂ, ਦੇਖੋ, ਮੈਂ ਹੁਣ ਉਹਦੇ ਤੇ ਨਹੀਂ ਡੀਪਲੀ ਜਾਣਾ ਚਾਹੁੰਦਾ, ਪਰ ਜੋ ਅੱਜ ਦਾ ਸਮਾਂ ਹੈ, ਮੈਂ ਸਮਝਦਾ ਵੀ ਜੋ ਇਹ ਚਮਤਕਾਰ ਹੈ, ਨਹੀਂ ਹੁੰਦੇ।
ਚਲੋ, ਸਿੱਧਾ ਟੌਪਿਕ ਤੇ ਆ ਰਹੇ ਹਾਂ। 14 ਤਰੀਕ ਨੂੰ ਜਾਂ 17 ਤਰੀਕ ਨੂੰ ਆ ਚੁੰਨੀ ਆਪਣੇ ਰੋਡ ਤੇ ਜਿਹੜਾ ਆਸ਼ਰਮ ਹੈ, ਉਹ ਚਰਚ ਹੈਗਾ ਹਨਾ, ankur narula ਉੱਥੇ ਆ ਰਿਹਾ pastor, the Church of Signs and Wonders ਹੈ, ਇੱਥੇ ਪ੍ਰੋਗਰਾਮ ਹੋਣ ਜਾ ਰਿਹਾ। ਕਹਿੰਦੇ ਅਸੀਂ ਬਿਮਾਰਾਂ ਦੇ ਲਈ ਤੇ ਨਸ਼ੇੜੀਆਂ ਦੇ ਲਈ ਪ੍ਰਾਰਥਨਾ ਕਰਾਂਗੇ। ਇਸ ਤੇ ਇਤਰਾਜ਼ ਹੈ ਤੁਹਾਨੂੰ?
ਹਾਂ, ਇਹਦੇ ਤੇ ਸਾਨੂੰ ਇਤਰਾਜ਼ ਇੰਨਾ ਹੈ, ਵੈਸੇ ਦੇਖੋ ਅਸੀਂ ਸਾਰੇ ਧਰਮਾਂ ਦੀ ਅਸੀਂ ਪੂਰੀ ਰਿਸਪੈਕਟ ਕਰਦੇ ਹਾਂ, ਚਾਹੇ ਉਹ ਹਿੰਦੂ, ਮੁਸਲਿਮ, ਸਿੱਖ, ਈਸਾਈ ਕੋਈ ਵੀ ਹੋਵੇ, ਬੋਧੀ, ਜੈਨੀ, ਸਾਰੇ ਸਭ ਦੀ ਅਸੀਂ ਰਿਸਪੈਕਟ ਕਰਦੇ ਹਾਂ।
ਬੋਧੀ, ਜੈਨੀ।
ਪਰ ਜੋ ਸੁਣਨ ਚ ਆਇਆ, ਜੋ ਦੇਖਣ ਚ ਆਇਆ ਵੀ ਇਹ ਲੋਕ ਉੱਥੇ ਲੋਕਾਂ ਨੂੰ, ਜਿਹੜੇ ਗਰੀਬ ਤਬਕੇ ਦੇ ਲੋਕ ਹੈ, ਉਹਨਾਂ ਨੂੰ ਇਹ ਗੁੰਮਰਾਹ ਕਰਦੇ ਹੈ ਉੱਥੇ ਬੁਲਾ ਕੇ। ਉਸ ਤੋਂ ਬਾਅਦ ਕਿਸੇ ਦਾ ਕੋਈ ਲੱਤ ਤੋਂ ਲੰਗੜਾ, ਉਹਨੂੰ ਕਹਿੰਦੇ ਤੈਨੂੰ ਸਿੱਧਾ ਚੱਲਣ ਲਾ ਦੂੰਗੇ, ਕੋਈ ਅੱਖਾਂ ਤੋਂ ਕਿਸੇ ਦੀ ਉਹ ਹੈ ਵੀ ਤੈਨੂੰ ਦੇਖਣ ਲਾ ਦੂੰਗੇ, ਮੁਰਦਿਆਂ ਨੂੰ ਜਿੰਦਾ ਕਰਦੇ ਹੈ। ਉਹ ਚੀਜ਼ ਜਿਹੜੀ ਉਹ ਪਖੰਡਵਾਦ ਹੈ, ਉਹਦੇ ਤੇ ਸਾਨੂੰ ਬਿਲਕੁਲ ਇਤਰਾਜ਼ ਹੈ ਜੀ। ਉਹ ਉਸ ਤਰੀਕੇ ਦੇ ਨਾਲ ਇਹ ਸਾਡੇ ਭੋਲੇ ਭਾਲੇ Punjab ਦੇ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਹੈ।
ਪ੍ਰਾਰਥਨਾ 'ਚ ਵਿਸ਼ਵਾਸ ਰੱਖਦੇ ਹੋ?
ਹਾਂ,
ਅਰਦਾਸ ਹੁੰਦੀ ਹੈ, ਪ੍ਰਾਰਥਨਾ ਹੁੰਦੀ ਹੈ, ਪ੍ਰੇਅਰ ਹੁੰਦੀ ਹੈ।
ਹੁੰਦੀ ਹੁੰਦੀ ਹੈ।
ਉਹਨਾਂ ਨੇ ਇਹੀ ਲਿਖਿਆ ਸੀ ਪ੍ਰੇਅਰ ਕਰਾਂਗੇ, ਅੰਕੁਰ ਨਰੂਲਾ ਆ ਕੇ ਪ੍ਰੇਅਰ ਕਰਨਗੇ, ਤੇ ਤੁਸੀਂ ਕਹਿ ਰਹੇ ਹੋ ਵੀ ਇਤਰਾਜ਼ ਹੈ ਸਾਨੂੰ ਇਸ ਤੇ।
ਦੇਖੋ, ਸਾਨੂੰ ਇਤਰਾਜ਼ ਪ੍ਰੇਅਰ ਤੇ ਨਹੀਂ ਹੈ।
ਅਸੀਂ ਅਰਦਾਸ 'ਚ ਵੀ, ਪ੍ਰਾਰਥਨਾ 'ਚ ਵੀ ਇਹ ਕਹਿੰਦੇ ਹਾਂ, ਪ੍ਰਭੂ ਸਾਨੂੰ ਠੀਕ ਕਰ ਦੇ, ਸਿਹਤ ਠੀਕ ਰੱਖੀ।
ਹਾਂ, ਪਰ ਮੈਂ ਨਹੀਂ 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 ਨਹੀਂ, ਇਹਨਾਂ ਦੀਆਂ ਤੁਸੀਂ ਵੀਡੀਓਜ਼ ਦੇਖਿਓ, ਇਹ ਤਾਂ ਕੁਝ ਐਦਾਂ।
ਇਹਨਾਂ ਨੇ ਵੀ ਉਹੀ ਕਰਨਾ ਹੈ। ਹਾਂ, ਤੇ ਇਹ ਉਹੀ ਪ੍ਰੇਅਰ ਹੈ।
ਨਹੀਂ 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 ਨਹੀਂ, ਦੇਖੋ ਇਹ ਚੀਜ਼ ਨਾ, ਇਹ ਇਹਨਾਂ ਦੇ ਜਿਹੜੇ ਪੋਪ ਨੇ, ਜਿਹੜੇ ਮੇਨ, ਹਾਂ, ਮੇਨ ਜਿਹੜੇ, ਉਹਨਾਂ ਨੇ ਵੀ ਇਸ ਚੀਜ਼ ਨੂੰ, ਹਾਂ, ਟੌਪ ਤੇ ਆ ਜਿਹੜੇ, ਉਹਨਾਂ ਨੇ ਵੀ ਇਸ ਚੀਜ਼ ਨੂੰ ਨਕਾਰ ਦਿੱਤਾ।
ਹਾਂ, ਟੌਪ ਆਫ the level ਤੇ ਨੇ ਜਿਹੜੇ।
ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇਹ ਸਿਰਫ Punjab ਦੇ ਵਿੱਚ ਹੀ ਹੈ। ਮੈਂ ਬੰਬੇ ਗਿਆ ਜਾਂ ਮੈਂ ਫੋਰਨ ਕੰਟਰੀਆਂ 'ਚ ਵੀ ਗਿਆ ਹੋਇਆ, ਉੱਥੇ ਇਹੋ ਜਿਹਾ ਕੁਝ ਨਹੀਂ ਹੈ। ਇਹ ਸਿਰਫ ਸਾਡੇ ਜਿਹੜੇ ਲੋਕ ਹੈ, ਜਿਹੜੇ ਵਿਚਾਰੇ ਕਦੀ Punjab ਤੋਂ ਕਦੀ ਬਾਹਰ ਗਏ ਨਹੀਂ, ਜਿਨ੍ਹਾਂ ਨੂੰ ਪਤਾ ਨਹੀਂ, ਇਹ ਉਹਨਾਂ ਲੋਕਾਂ ਨੂੰ ਗੁੰਮਰਾਹ ਕਰਦੇ ਹੈ। ਉਹਨਾਂ ਨੂੰ ਇਹ ਲੋਕ ਵੀ ਅਸੀਂ ਤੁਹਾਡੇ ਨਸ਼ੇ ਛਡਾ ਦੂੰਗੇ, ਜਾਂ ਅਸੀਂ ਕੋਈ ਇੱਦਾਂ ਦਾ ਚਮਤਕਾਰ ਕਰਕੇ ਅਸੀਂ ਮੁਰਦੇ 'ਚ ਜਾਨ ਪਾ ਦਿੰਨੇ ਆ, ਜਾਂ ਉਹ ਤੁਸੀਂ ਦੇਖਿਆ ਹੋਣਾ ਵੀ ਉਹ ਲੇਡੀਜ਼ ਇੱਕਦਮ ਮਤਲਬ ਉਸ ਤੋਂ ਬਾਅਦ ਉਹ ਹੋ ਜਾਂਦੀਆਂ, ਅਨਕੰਫਰਟੇਬਲ ਜਿਹੀਆਂ ਹੋ ਜਾਂਦੀਆਂ। ਤਾਂ ਇਹ ਦੇਖੋ ਕਿਤੇ ਨਾ ਕਿਤੇ ਪਖੰਡਵਾਦ ਹੈ, ਇਹਦੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਸ ਚੀਜ਼ ਦਾ ਸਾਨੂੰ ਇਤਰਾਜ਼ ਹੈ।
ਕਿੱਦਾਂ ਗੁੰਮਰਾਹ ਕਿੱਦਾਂ ਹੋ ਗਿਆ? ਉਹੀ ਪ੍ਰਾਰਥਨਾ ਹੈ ਤੁਹਾਡੀ, ਉਹੀ ਸਾਡੀ ਅਰਦਾਸ ਹੈ ਸਿੱਖਾਂ ਦੀ, ਉਹੀ ਪ੍ਰੇਅਰ ਹੈ।
ਨਹੀਂ, ਅਰਦਾਸ ਹੈਗੀ ਹੈ, ਅਰਦਾਸ ਅਸੀਂ ਕਰਦੇ ਹਾਂ, ਅਸੀਂ
ਹਾਂ, ਮਤਲਬ ਤਾਂ ਇੱਕੋ ਹੀ ਹੈ ਕਿ ਰੱਬ ਨੂੰ ਅਸੀਂ ਕਹਿ ਰਹੇ ਕਿ ਰੱਬਾ ਸਾਡੇ ਲਈ ਇਹ ਚੀਜ਼ ਠੀਕ ਕਰ ਦੇ।
ਨਹੀਂ ਕਰਦੇ, ਪਰ ਇਹ ਤਾਂ ਜਿਹੜੇ ਕੈਮਰੇ ਤੇ, ਜਿਹੜਾ ਕੈਮਰੇ ਤੇ ਦੇਖੋ ਇਹ ਦਿਖਾਉਂਦੇ ਆ, ਫੇਰ ਜੇ ਤੁਸੀਂ ਮੰਨਦੇ ਹੋ ਵੀ ਐਂ ਠੀਕ ਹੋ ਜਾਂਦਾ, ਫਿਰ ਹਸਪਤਾਲਾਂ ਦੀ ਕਿਆ ਲੋੜ ਹੈ?
ਉਹ ਸ਼ਰਧਾ, ਆਸਥਾ, ਉਤਸ਼ਾਹ ਹੈ।
ਫਿਰ ਹਸਪਤਾਲਾਂ 'ਚ ਜਾਵੇ ਅੰਕੁਰ ਨਰੂਲਾ, ਉੱਥੇ ਬਾਹਰ ਖੜਾ ਹੋ ਕੇ ਜਿਹੜਾ ਵੀ ਬੰਦਾ ਬਿਮਾਰ ਹੈ।
ਤੁਹਾਨੂੰ ਵੀ ਜ਼ਿੰਦਗੀ 'ਚ ਕਦੀ 2-4 ਦਿਨ ਬੁਖਾਰ ਰਿਹਾ ਹੋਏਗਾ, ਤੁਸੀਂ ਡਾਕਟਰ ਕੋਲ ਵੀ ਗਏ ਹੋਗੇ, ਤੁਸੀਂ ਰੱਬ ਨੂੰ ਵੀ ਕਿਹਾ ਹੋਏਗਾ ਰੱਬਾ ਠੀਕ ਕਰ ਦੇ।
ਬਿਲਕੁਲ, ਦੋਨੋਂ ਚੀਜ਼ਾਂ।
ਤੇ ਫਿਰ ਇਹ 'ਚ ਗਲਤ ਕੀ ਹੋ ਗਿਆ? ਗਲਤ ਕੀ ਹੋ ਗਿਆ ਇਹਦੇ 'ਚ ਫਿਰ?
ਗਲਤ ਇਹ ਹੈ ਵੀ ਤੁਸੀਂ ਜਦ ਤੁਸੀਂ ਲੋਕਾਂ ਨੂੰ ਉੱਥੇ ਬੁਲਾ ਕੇ ਇਹ ਸਾਰਾ ਇਹਨਾਂ ਦਾ ਦੇਖੋ ਇਹ ਪ੍ਰੋਪੋਗੰਡਾ, ਇਹ ਲੋਕ ਇਹਨਾਂ ਦੇ ਆਪਣੇ ਇਹਨਾਂ ਦੇ ਹੁੰਨੇ ਆ, ਇਹ ਉਹਨਾਂ ਨੂੰ ਫਿਕਸ ਹੁੰਦਾ ਇਹਨਾਂ ਦਾ ਸਾਰਾ ਉਹ ਜੋ ਕੁਛ ਇਹ ਕਰਦੇ ਆ ਵੀ ਅਸੀਂ ਐਦਾਂ ਜਾਦੂ ਕਰ ਦਿੱਤਾ ਜੀ, ਉਸ ਤੋਂ ਬਾਅਦ ਬੰਦਾ ਉੱਠ ਕੇ ਦੌੜ ਪਿਆ, ਹਨਾ, ਇਹ ਸਾਰਾ ਕੁਝ ਇਹਨਾਂ ਦਾ ਪ੍ਰੋਪੋਗੰਡਾ ਐਦਾਂ ਦਾ।
ਇਹੀ ਕਲਚਰ ਸਾਡੇ ਬਾਕੀ ਧਰਮਾਂ 'ਚ ਵੀ ਹੈਗਾ।
ਕਿਸੇ 'ਚ ਨਹੀਂ ਹੈ ਇੱਦਾਂ ਦਾ।
ਸਿੱਖਾਂ ਦੇ ਵਿੱਚ ਵੀ ਸੰਤ ਬੈਠੇ ਨੇ।
ਨਹੀਂ, ਬਿਲਕੁਲ ਨਹੀਂ ਹੈ।
ਨਹੀਂ ਨਹੀਂ, ਸਿੱਖਾਂ 'ਚ ਸੰਤ ਬੈਠੇ ਨੇ, ਹਿੰਦੂਆਂ 'ਚ ਮਹਾਮੰਡਲੇਸ਼ਵਰ ਗੁਰੂ ਬੈਠੇ ਨੇ, ਉਹਨਾਂ ਕੋਲ ਜਾਂਦੇ ਨੇ, ਬਾਬੇ ਆਸ਼ੀਰਵਾਦ ਦਿੰਦੇ ਨੇ, ਕਿਸੇ ਦਾ ਕੋਈ ਠੀਕ ਹੋ ਗਿਆ ਤੇ ਉਹ ਮੰਨਣ ਲੱਗ ਪੈਂਦਾ ਉਹਨੂੰ।
ਹਾਂ, ਤਾਂ ਫਿਰ ਉਹ ਠੀਕ ਹੁੰਦਾ, ਸਮੇਂ ਦੇ ਨਾਲ ਹੋ ਜਾਂਦਾ ਠੀਕ।
ਤੇ ਫਿਰ ਇਹ ਕਿਹੜਾ ਮਿੰਟਾਂ ਸਕਿੰਟਾਂ 'ਚ ਕਰ ਰਹੇ ਆ?
ਫਿਰ ਨਾ ਜਦੇ ਕਰਦੇ ਉਸੇ ਟਾਈਮ ਮੌਕੇ ਤੇ ਤੁਸੀਂ ਦੇਖੋ ਨਾ।
ਉਹ ਕਹਿੰਦੇ ਵੀ 2-4 ਵਾਰ ਆਓ, ਪ੍ਰੇਅਰ ਕਰੋ।
ਨਹੀਂ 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 ਨਹੀਂ, ਇਹ ਦੇਖੋ ਗੁੰਮਰਾਹ ਕਰ ਰਹੇ ਆ ਕਿਤੇ ਨਾ ਕਿਤੇ।
ਔਰ ਜਿਹੜਾ ਗਰੀਬ ਤਬਕਾ ਹੈ, ਉਹਨਾਂ ਨੂੰ ਐਦਾਂ ਇਹ ਅਟਰੈਕਟ ਕਰਦੇ ਆ। ਅਟਰੈਕਟ ਕਰਕੇ ਉਸ ਤੋਂ ਬਾਅਦ ਧਰਮ ਪਰਿਵਰਤਨ ਦਾ ਬਹੁਤ ਬੜਾ ਖੇਲ ਚੱਲ ਰਿਹਾ Punjab ਦੇ ਵਿੱਚ, ਜਿਹਦੇ ਵਾਸਤੇ ਮੈਂ ਸਮਝਦਾ ਵੀ ਇੱਥੇ ਅੱਜ ਦੀ ਡੇਟ 'ਚ ਮੈਂ ਸਮਝਦਾ ਵੀ ਜਾਂ ਨਿਹੰਗ ਸਿੰਘ ਹੈ ਜਾਂ ਸਾਡੇ Shivsena ਸੈਨਿਕ ਹੈ, ਉਹੀ ਆਵਾਜ਼ ਚੱਕ ਰਹੇ ਆ। ਉਸ ਤੋਂ ਇਲਾਵਾ ਕੋਈ ਮੌਕੇ ਦੀਆਂ ਸਰਕਾਰਾਂ ਨਹੀਂ ਇਸ ਚੀਜ਼ ਦੀ ਗੌਰ ਕਰ ਰਹੀਆਂ।
ਮੈਂ ਤੁਹਾਡੀ ਗੱਲ ਤੇ ਸਹਿਮਤ ਹੁੰਨਾ ਵੀ ਚਲੋ ਧਰਮ ਪਰਿਵਰਤਨ ਕਰਵਾ ਰਹੇ ਆ ਲੋਕ। ਕੋਈ ਗਰੀਬ ਬੰਦਾ ਆਰਥਿਕ ਤੌਰ ਤੇ ਕਮਜ਼ੋਰ ਹੈ, ਪਿਛੜਿਆ ਹੋਇਆ ਹੈ, ਜੇ ਉਹਨੂੰ ਕਿਸੇ ਤੋਂ ਵੱਲੋਂ ਦੋ ਪੈਸੇ ਦੀ ਸਹਾਇਤਾ ਮਿਲ ਗਈ, ਮੈਂ ਵੱਡੀ ਗੱਲ ਕਰਦਾ, ਉਸ ਧਰਮ 'ਚ ਚਲਾ ਗਿਆ, ਆਪਣੀ ਸ਼ਰਧਾ ਨਾਲ ਗਿਆ, ਆਸਥਾ ਨਾਲ ਗਿਆ, ਤੁਸੀਂ ਇਹਨਾਂ ਨੂੰ ਕਿੱਦਾਂ ਕਹਿ ਸਕਦੇ ਹੋ ਗੁੰਮਰਾਹ ਕਰ ਰਹੇ ਹੋ?
ਬਿਲਕੁਲ ਗਲਤ ਹੈ। ਕਿਸੇ ਨੂੰ ਤੁਸੀਂ ਪੈਸਿਆਂ ਦਾ ਲਾਲਚ ਦੇ ਕੇ ਉਹਦਾ ਤੁਸੀਂ ਲਾਲਚ ਹੀ ਹੈ।
ਨਹੀਂ, ਲਾਲਚ ਨਹੀਂ, ਮਜਬੂਰੀ, ਮਜਬੂਰੀ ਹੈ ਅਗਲੇ ਦੀ।
ਨਹੀਂ, ਮਜਬੂਰੀ ਨਹੀਂ ਹੈ ਨਾ ਉਹਨੂੰ।
ਕਿਉਂ? ਆਰਥਿਕ ਤੌਰ ਤੇ ਅਗਲੇ ਨੂੰ ਨਹੀਂ ਹੈ।
ਹਾਂ, ਫਿਰ ਲਾਲਚ ਦੇ ਰਹੇ ਨਾ, ਪ੍ਰੋਪੇਗੈਂਡਾ ਚੱਲ ਰਿਹਾ। ਪਿੱਛੋਂ ਕਿੱਥੋਂ ਪੈਸੇ ਆ ਰਹੇ, ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ, ਕਿੱਥੋਂ ਆ ਰਹੇ ਇਹਨਾਂ ਦੇ ਕੋਲ ਪੈਸੇ। ਲੋਕਾਂ ਨੂੰ ਕਹਿੰਦੇ ਤੁਹਾਡੇ ਬੱਚਿਆਂ ਨੂੰ ਅਸੀਂ ਇੱਥੇ ਪੜ੍ਹਨ ਲਾ ਦੂੰਗੇ, ਤੁਹਾਡੇ ਬਾਹਰਲੇ ਦੇਸ਼ਾਂ ਦੇ ਅਸੀਂ ਵੀਜ਼ੇ ਲਵਾ ਦਾਂਗੇ। ਇਹ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਤੁਸੀਂ ਵੀ ਕਿਸੇ ਸੰਤ ਨਾਲ, ਮਹਾਂਪੁਰਖ ਨਾਲ ਜੁੜੇ ਹੋਵੋਗੇ, ਜੇ ਤੁਹਾਨੂੰ ਉਸ ਕਿਸੇ ਨਾਲ ਜੁੜੇ ਹੋਏ ਹੋ, ਤੁਸੀਂ ਆਪਸ 'ਚ ਵੀ ਤਾਂ ਕੰਟਰੀਬਿਊਸ਼ਨ ਕਰਕੇ ਕਿਸੇ ਦਾ ਭਲਾ ਆਪਾਂ ਕਰ ਦਿੰਦੇ ਹੁੰਨੇ ਆ।
ਪਰ ਆ ਜਿਹੜਾ ਤਰੀਕਾ ਹੈ ਨਾ, ਦੇਖੋ ਮੇਰੀ ਗੱਲ ਸੁਣੋ, ਹੁਣ ਸਿੱਖੀਜ਼ਮ ਹੈ, ਕਿਆ ਸਿੱਖੀਜ਼ਮ ਕਦੀ ਕਿਸੇ ਨੂੰ ਪ੍ਰੈਸ਼ਰਾਈਜ਼ ਕਰਦਾ ਹੈ ਵੀ ਤੁਸੀਂ ਸਿੱਖੀਜ਼ਮ ਚ ਆ ਜਾਓ? ਜਾਂ ਸਨਾਤਨ ਹੈ, ਹਿੰਦੂ ਧਰਮ ਹੈ, ਉਹਦੇ ਵਿੱਚ ਕਦੀ ਕਿਸੇ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ? ਔਰ ਇਹਨਾਂ ਵੱਲੋਂ ਦੇਖੋ ਕਿਆ ਕਰਿਆ ਜਾਂਦਾ। ਪਹਿਲਾਂ ਤਾਂ ਉਹ ਗਰੀਬ ਭੋਲੇ ਭਾਲੇ ਲੋਕਾਂ ਨੂੰ ਉਹਨਾਂ ਨੂੰ ਉੱਥੇ ਬੁਲਾ ਕੇ ਉਸ ਤੋਂ ਬਾਅਦ ਚਮਤਕਾਰ ਦਿਖਾਏ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਦੇਖੋ ਕਿੱਦਾਂ ਮੈਨੂਪਲੇਟ ਕੀਤਾ ਜਾਂਦਾ ਹੈ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਕੋਈ ਫੋਟੋ ਨਹੀਂ ਲਾਣੀ, ਕੋਈ ਤੁਸੀਂ ਕਿਸੇ ਦਾ ਪ੍ਰਸ਼ਾਦ ਨਹੀਂ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਨਾਲ ਇੱਕ ਮੁਲਾਜ਼ਮ ਸੀਗਾ Punjab ਪੁਲਿਸ ਦਾ, ਉਹ ਕ੍ਰਿਸਚਨ ਹੋਇਆ ਹੋਇਆ ਸੀ, ਕਨਵਰਟ ਹੋਇਆ ਹੋਇਆ ਸੀ।
ਵੈਸੇ ਕੀ ਸੀ? ਵੈਸੇ ਪੰਜਾਬੀ ਸੀ?
ਹਾਂ, ਪੰਜਾਬੀ ਸੀ, ਸਿੱਖ ਲੱਗਦਾ, ਸਿੰਘ ਲੱਗਦਾ ਸੀ ਉਹਦੇ ਨਾਮ ਦੇ ਪਿੱਛੇ।
ਅੱਛਾ।
ਮੈਂ ਨਾਮ ਨਹੀਂ ਹੁਣ ਲੈਣਾ ਚਾਹੁੰਦਾ ਇੱਥੇ। ਤਾਂ ਅਸੀਂ ਮਨਸਾ ਦੇਵੀ ਮੰਦਿਰ ਗਏ। ਹੁਣ ਜਿਵੇਂ ਅਸੀਂ ਨਾਰਮਲ ਮੰਦਿਰ 'ਚ ਮੱਥਾ ਟੇਕਿਆ, ਉਸ ਤੋਂ ਬਾਅਦ ਮੇਰੇ ਹੱਥ 'ਚ ਪ੍ਰਸ਼ਾਦ ਸੀਗਾ, ਮੈਂ ਆਪਣੇ ਨਾਲ ਦੇ ਸਾਥੀਆਂ ਨੂੰ ਦਿਆ, ਮੈਂ ਉਹਨੂੰ ਦਿੱਤਾ। ਉਸ ਬੰਦੇ ਨੇ ਪ੍ਰਸ਼ਾਦ ਲੈਣ ਤੋਂ ਇਨਕਾਰ ਕਰ ਦਿੱਤਾ। ਜਦ ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਜੀ ਇਸ ਮੈਟਰ ਤੇ ਮੇਰੇ ਨਾਲ ਤੁਸੀਂ ਗੱਲ ਨਹੀਂ ਕਰਨੀ। ਪਰ ਚਲੋ ਫੇਰ ਵੀ ਬਿਲਕੁਲ, ਉਹ ਕਹਿੰਦਾ ਮੈਂ ਇਸ ਮੈਟਰ ਤੇ ਤੁਹਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦਾ।
ਸਿੱਧਾ ਮਨਾ ਕਰਤਾ ਉਹਨੇ। ਤੁਹਾਨੂੰ ਹੈਰਾਨੀ ਹੋਈ?
ਹਾਂ, ਮੈਨੂੰ ਬੜੀ ਹੈਰਾਨੀ ਹੋਈ ਵੀ ਅਸੀਂ ਤਾਂ ਹਰ ਜਗ੍ਹਾ ਜਾਂਦੇ ਆ, ਅਸੀਂ ਤਾਂ ਬੜਾ ਹਾਂ ਨਤਮਸਤਕ ਹੁੰਨੇ ਆ, ਚਾਹੇ ਕੋਈ ਵੀ ਹੈ, ਚਾਹੇ ਸਾਡੇ ਸਿੱਖ ਭਰਾ ਹੈ, ਉਹ ਜਾਂਦੇ ਆ ਦੇਵੀ ਦੇਵਤਿਆਂ ਦੇ ਜਾਂਦੇ ਆ, ਵੈਸ਼ਨੂ ਦੇਵੀ ਜਾਂਦੇ, ਨੈਣਾ ਦੇਵੀ ਜਾਂਦੇ ਆ, ਇਵਨ ਕਿ ਹਵਨ ਯੱਗ ਕਰਾਉਂਦੇ ਆ, ਸਾਰਾ ਕੁਝ ਕਰਦੇ ਆ। ਹਿੰਦੂ ਲੋਕ ਸਾਰੇ ਧਰਮਾਂ ਦੇ ਅਸੀਂ ਜਾਂਦੇ ਆ, ਸਭ ਪਾਸੇ ਜਾਂਦੇ ਹਨਾ।
ਗੁਰਦੁਆਰਿਆਂ ਜਾਂਦੇ ਹੋ।
ਪਰ ਇਹ ਲੋਕ ਦੇਖੋ ਕਿੱਦਾਂ ਕੱਟੜਤਾ ਫੈਲਾ ਰਹੇ ਹੈ ਬਈ ਮਤਲਬ ਤੁਸੀਂ ਪ੍ਰਸ਼ਾਦ ਤੱਕ ਨਹੀਂ ਖਾਣਾ। ਜੇ ਕਿਸੇ ਦੇ ਘਰ ਦੇ ਵਿੱਚ ਖੰਡੇ ਦੀ ਫੋਟੋ ਲੱਗੀ ਹੈ, ਉਹ ਵੀ ਉਤਾਰ ਦਿਓ। ਕੋਈ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਹੈ, ਉਹ ਵੀ ਉਤਾਰ ਦਿਓ।
ਨਹੀਂ, ਇਹ ਕੀ, ਇਹ ਮਜਬੂਰ ਦਬਾਅ ਬਣਾਉਂਦੇ ਆ ਕਰਨ ਲਈ?
ਮੈਨੂਪਲੇਟ ਕਰ ਦਿੰਦੇ ਆ।
ਇਹ ਉਹਨਾਂ ਲੋਕਾਂ ਨੂੰ ਫਿਰ ਲਾਲਚ ਦਿੰਦੇ ਆ, ਲਾਲਚ 'ਚ ਉਹ ਫਸ ਜਾਂਦੇ ਆ ਵਿਚਾਰੇ, ਭੋਲੇ ਭਾਲੇ ਲੋਕ ਐ Punjab ਦੇ। ਉਹ ਲਾਲਚ 'ਚ ਆ ਕੇ ਉਸ ਤੋਂ ਬਾਅਦ ਉਹਨਾਂ ਨੂੰ ਮੈਨੂਪਲੇਟ ਕਰਕੇ ਆਹ ਕੰਮ ਚੱਲ ਰਿਹਾ ਇਹ। ਔਰ ਤੁਸੀਂ ਦੇਖੋ, ਇਹਦੇ ਤੇ ਕੋਈ ਬੰਦਾ ਖੁੱਲ ਕੇ ਆਵਾਜ਼ ਨਹੀਂ ਚੱਕ ਰਿਹਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ Shivsena ਤਾਂ ਬੜੇ ਲੰਬੇ ਸਮੇਂ ਤੋਂ ਕਰ ਰਹੀ ਹੈ, ਨਿਹੰਗ ਸਿੰਘ ਵੀ ਇਹਦੇ ਵਿੱਚ ਬੜੇ ਲੰਬੇ ਸਮੇਂ ਤੋਂ ਕਰ ਰਹੇ ਹੈ। ਹੁਣ ਤੁਸੀਂ ਦੇਖੋ, SGPC ਹੈ, SGPC ਦਾ ਕੋਈ ਬਿਆਨ ਨਹੀਂ ਆਂਦਾ ਇਸ ਮੈਟਰ ਤੇ, ਜਦ ਕਿ ਉਹਨਾਂ ਨੂੰ ਚਾਹੀਦਾ ਹੈ ਵੀ ਇਹਦਾ ਹੁਣ ਤੁਸੀਂ ਖੁੱਲ ਕੇ ਵਿਰੋਧ ਕਰਨ ਦਾ ਸਮਾਂ ਆ ਗਿਆ। ਵੈਸੇ ਤਾਂ ਬੜੀ ਦੇਰ ਪਹਿਲਾਂ ਆ ਗਿਆ ਸੀਗਾ। ਸਾਰੀ ਦੀ ਸਾਰੀ ਜਿਹੜੀ ਬੈਲਟ ਹੈ, ਆਹ ਮਾਝਾ ਸਾਰੇ ਦਾ ਸਾਰਾ ਦੇਖ ਲਓ ਕਨਵਰਟ ਹੋ ਰਿਹਾ।
ਅੰਮ੍ਰਿਤਸਰ, ਗੁਰਦਾਸਪੁਰ ਵਗੈਰਾ।
ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਵੀ ਯੋ ਪੁਆਧ ਕੀ ਧਰਤੀ ਹੈ, ਹਮੇਂ ਪੁਆਧ ਮਾ ਨੀ ਯੋ ਚੀਜ਼ਾਂ ਹੋਣ ਦੇਣੇ ਕੇ।
ਪਰ ਹੁਣ ਦੇਖੋ, ਇਹ ਜਿਹੜਾ ਪ੍ਰੋਗਰਾਮ 14 ਅਗਸਤ ਨੂੰ ਤੇ 17 ਅਗਸਤ ਨੂੰ ਹੋਣਾ ਹੈ, ਚੁੰਨੀ ਰੋਡ ਤੇ ਆਸ਼ਰਮ ਜਿਹੜਾ ਆਪਣਾ ਜ਼ਿਲ੍ਹਾ ਮੋਹਾਲੀ ਦੇ ਨੇੜੇ ਹੀ ਨਾਲ ਹੀ ਲੱਗਦਾ ਇਹ। ਤੇ ਇਹਨੇ ਲਿਖਿਆ ਪ੍ਰਭੂ ਯਿਸੂ ਕੇ ਬੜੇ ਕਾਮ, ਵੀ ਯਿਸੂ ਮਸੀਹ ਦੇ ਜਿਹੜੇ ਵੱਡੇ ਕੰਮ ਕੀਤੇ ਹੋਏ ਨੇ, ਅਸੀਂ ਉਹਨਾਂ ਬਾਰੇ ਦੱਸਾਂਗੇ। ਤੇ ਆਪਣਾ 2 ਦਿਨ ਇਹਨੇ ਰੱਖੇ ਹੋਏ ਨੇ। ਇਹ 'ਚ ਤੁਹਾਨੂੰ ਕੀ ਗਲਤ ਲੱਗ ਰਿਹਾ?
ਇਹ ਦੇਖੋ ਤੁਸੀਂ, ਮੈਂ ਦੇਖੋ ਇਹਦੇ 'ਚ ਵੀ ਲਿਖਿਆ ਹੋਇਆ ਨਾ, ਸ਼ਬਦਾਂ ਦਾ ਹੇਰ ਫੇਰ ਹੈ। ਬਿਮਾਰੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ, ਹਾਂ, ਨਸ਼ੇੜੀਆਂ ਔਰ ਜਿਹੜੇ ਤੁਸੀਂ ਬਿਮਾਰੀਆਂ, ਇਹ ਦੇਖੋ ਇੱਥੇ ਚਮਤਕਾਰ ਹੋਣੇ ਆ।
ਨਸ਼ੇੜੀਆਂ ਲਈ।
ਅਸੀਂ
ਉਹ ਪ੍ਰਾਰਥਨਾ ਲਿਖਿਆ ਹੈ।
ਮੈਂ ਤੁਹਾਨੂੰ ਦੱਸ ਰਿਹਾ, ਲਿਖਿਆ ਪ੍ਰਾਰਥਨਾ ਹੈ, ਪਰ ਉੱਥੇ ਜੋ ਕੁਝ ਹੁੰਦਾ ਅਸੀਂ ਵੀਡੀਓਜ਼ 'ਚ ਦੇਖਦੇ ਨਹੀਂ ਕਿਆ? ਕਿਆ ਤੁਸੀਂ ਨਹੀਂ ਦੇਖਦੇ ਵੀਡੀਓਜ਼ ਦੇ ਵਿੱਚ? ਔਰ ਦੇਖੋ ਤੁਸੀਂ, ਸ਼ਹੀਦਾਂ ਦੀ ਧਰਤੀ ਹੈ, ਇੱਥੇ ਕਿੱਡੀ ਬੜੀ ਚਰਚ ਬਣ ਗਈ, ਠੀਕ ਹੈ, ਜਿੱਥੇ ਫਤਿਹਗੜ੍ਹ ਸਾਹਿਬ, ਜਿੱਥੇ ਸਾਡੇ ਇੱਥੇ ਖੰਡੇ ਖੜਕਾਏ ਗਏ, ਜਿੱਥੇ ਸਾਡੇ ਇੱਥੇ ਇੰਨੇ ਸ਼ਹੀਦ ਹੋਏ, ਸਾਡੇ ਜਿਹੜੇ ਸ਼ਹੀਦ ਸੀਗੇ ਉਹਨਾਂ ਨੇ ਧਰਮ ਦੇ ਖਾਤਰ ਮੁਗਲਾਂ ਨਾਲ ਲੜਾਈਆਂ ਲੜੀਆਂ ਧਰਮ ਦੇ ਖਾਤਰ, ਉਰੇ ਖੰਡੇ ਖੜਕਾਏ, ਉਰੇ ਇੱਟ ਨਾਲ ਇੱਟ ਖੜਕਾਤੀ ਮੁਗਲਾਂ ਦੀ।
ਮੁਗਲਾਂ ਨਾਲ ਲੜਾਈਆਂ।
ਤਾਂ ਉਰੇ ਦੇਖੋ ਤੁਸੀਂ ਕਿੱਦਾਂ ਗੁੰਮਰਾਹ ਕੀਤਾ ਜਾ ਰਿਹਾ। ਇਹ ਚੀਜ਼ ਨਹੀਂ ਅਸੀਂ ਉਰੇ ਚੱਲਣ ਦਵਾਂਗੇ। ਉੱਥੇ ਜਿਹੜਾ ਚੱਲਿਆ ਮਾੜਾ ਹੋਇਆ, ਜਿਹੜਾ ਮਾਝੇ 'ਚ ਹੋਇਆ, ਪਰ ਇਹ ਪੁਆਧ 'ਚ ਨਹੀਂ ਅਸੀਂ ਹੋਣ ਦਵਾਂਗੇ।
ਤੁਹਾਡਾ ਕੋਈ ਨਿੱਜੀ ਤਜਰਬਾ ਹੈ? ਤੁਸੀਂ ਈਸਾਈ ਧਰਮ ਦੇ ਮਤਲਬ ਇਹ ਰਿਹਾ ਪ੍ਰੋਗਰਾਮਾਂ ਤੇ, ਪ੍ਰੇਅਰ ਦੇ ਪ੍ਰੋਗਰਾਮਾਂ ਤੇ ਇਤਰਾਜ਼ ਕਰ ਰਹੇ ਹੋ, ਕਿਉਂ? ਤੁਹਾਡਾ ਕੋਈ ਨਿੱਜੀ ਐਕਸਪੀਰੀਅੰਸ ਹੈ, ਕੋਈ ਯਾਰ ਦੋਸਤ ਦਾ, ਕੋਈ ਰਿਸ਼ਤੇਦਾਰੀ ਦਾ?
ਨਿੱਜੀ ਤਾਂ ਸਭ ਕੁਝ ਜਨਤਕ ਹੈ, ਇਹ ਤਾਂ ਸਾਰਾ ਕੁਝ ਪ੍ਰਤੱਖ ਹੈ।
ਕਿੰਨੇ ਕੁ ਤੁਹਾਨੂੰ ਸੋਸ਼ਲ ਮੀਡੀਆ ਤੇ ਵੀਡੀਓ ਨਜ਼ਰ ਆਉਂਦੇ ਆ ਜਿਸ 'ਚ ਕਹਿ ਰਿਹਾ ਜੀ ਸਾਡਾ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਤੇ ਈਸਾਈਆਂ ਨੇ? ਕਿੰਨੇ ਕੁ ਵੀਡੀਓ ਨੇ?
ਦੇਖੋ, ਉਹ ਬਾਅਦ ਦੇ ਵਿੱਚ ਦੇਖੋ, ਉਹ ਲੋਕ, ਕਈ ਲੋਕ ਹੈ ਜਿਹੜੇ ਦੁਬਾਰਾ ਸਨਾਤਨ ਦੇ ਵਿੱਚ ਜਾਂ ਸਿੱਖੀਜ਼ਮ ਦੇ ਵਿੱਚ ਦੁਬਾਰਾ ਆਏ ਹੈ।
ਵਾਪਸੀ ਕੀਤੀ ਹੈ।
ਹਾਂ, ਉਹਨਾਂ ਨੇ ਵਾਪਸੀ ਕੀਤੀ ਹੈ। ਔਰ ਸਭ ਤੋਂ ਬੜੀ ਗੱਲ ਤਾਂ ਇਹ, ਹੁਣ ਤੁਸੀਂ ਅੰਕੁਰ ਨਰੂਲਾ ਹੈ, ਤੁਸੀਂ ਇਹਦੀ ਗੱਲ ਕਰਦੇ ਆ ਵੀ ਇਹਦਾ ਜਿਹੜਾ ਉੱਥੇ ਹੋਣਾ ਪ੍ਰੋਗਰਾਮ, ਇਹ ਤਾਂ ਆਪ ਬੰਦਾ ਇਹਦੇ ਤੇ ਉੱਥੇ ਵਨੀਤ ਕੌਰ ਖਾਲਸਾ ਜਲੰਧਰ ਦੀ ਸੀ, ਉਹਨੇ 8 ਕੇ 10 ਤਾਂ ਇਹਦੇ ਤੇ ਕੰਪਲੇਂਟਾਂ ਦਿੱਤੀਆਂ ਹੋਈਆਂ ਸੀ। ਬਾਅਦ ਚ ਇਹਨੇ ਕੰਪਰੋਮਾਈਜ਼ ਕੀਤਾ, ਕੰਪਰੋਮਾਈਜ਼ ਕਰਕੇ ਉਹਦੇ ਨਾਲ ਉਹ ਕਰੀ ਹੈ। ਅੱਛਾ, ਫੇਰ ਤੁਸੀਂ ਦੇਖੋ, ਇੱਕ ਉਹ ਬਲਜਿੰਦਰ ਸਿੰਘ ਸੀਗਾ ਜਿਹਨੂੰ ਹੁਣੇ ਕੋਰਟ ਨੇ,
ਉਹ ਗੌਤਮ ਸਾਹਿਬ, ਉਹ ਗੌਤਮ ਸਾਹਿਬ, ਉਹਦਾ ਕ੍ਰਿਮੀਨਲ, ਉਹਦਾ ਮਾਈਂਡਸੈਟ ਸੀਗਾ, ਜੋ ਉਹਨੇ ਕੀਤਾ ਉਹਨੇ ਭੁਗਤ ਲਿਆ।
ਨਹੀਂ, ਨਹੀਂ, ਫੇਰ ਇੱਕ ਉਹ ਕੋਈ ਸ਼ਾਇਦ ਗੁਰਦਾਸਪੁਰ ਦਾ ਸੀ, ਸੰਨੀ ਗਿੱਲ ਕਰਕੇ ਕੋਈ ਸ਼ਾਇਦ ਉਹ ਸ਼ਾਰਟ ਨਾਮ ਹੈ, ਜਾਂ ਕੋਈ ਮਨਜੀਤ ਸਿੰਘ, ਮਨਜੀਤ ਸਿੰਘ ਤੇ ਉਹਦੇ ਤੇ ਰੇਪ ਦਾ ਪਰਚਾ ਸੀਗਾ।
ਤੇ ਇਹ ਲੋਕ
ਧਰਮ ਪਰਿਵਰਤਨ ਕਰਾਉਣ ਦਾ ਸੀ, ਧਰਮ ਪਰਿਵਰਤਨ ਵੀ ਕਰਵਾਇਆ।
ਧਰਮ ਪਰਿਵਰਤਨ ਦਾ ਵੀ ਸੀਗਾ। ਇਹ ਲੋਕ ਕਿਆ ਕਰਦੇ ਆ, ਮਿਸਗਾਈਡ ਕਰਦੇ ਆ ਭੋਲੀ ਭਾਲੀ ਜਨਤਾ ਨੂੰ। ਉਸ ਤੋਂ ਬਾਅਦ ਉਹਨਾਂ ਦਾ ਈਵਨ ਕਿ ਸ਼ੋਸ਼ਣ ਤੱਕ ਕੀਤਾ ਜਾਂਦਾ।
ਨਹੀਂ, ਇਹ ਜੇ ਤੁਸੀਂ ਕਹੋ, ਚਲੋ ਆਪਾਂ ਇਹਨਾਂ ਨੂੰ ਧਰਮ ਗੁਰੂ ਕਹਿ ਲਓ, ਕੁਝ ਕਹਿ ਲਓ, ਇਹਨਾਂ ਨੂੰ ਧਰਮ ਦੇ ਅਗਵਾਈ ਕਰਨ ਵਾਲੇ ਕਹਿ ਲਓ, ਤਾਂ ਹਰ ਧਰਮ 'ਚ ਬੈਠੇ ਆ ਜੇ ਬੈਡ ਕਰੈਕਟਰ ਵਾਲੇ ਤਾਂ।
ਫਿਰ ਉਹਨਾਂ ਨੂੰ ਅਸੀਂ ਮੰਨਦੇ ਨਹੀਂ ਨਾ। ਜੇ ਸਨਾਤਨ ਚ ਇਹੋ ਜਿਹਾ ਕੋਈ ਇਹੋ ਜਿਹਾ ਨਿਕਲਦਾ, ਅਸੀਂ ਉਹਨੂੰ ਗੈਟ ਆਊਟ ਕਰ ਦਈਦਾ। ਉਸ ਤੋਂ ਬਾਅਦ ਸਨਾਤਨ ਉਹਨਾਂ ਦੇ ਪਿੱਛੇ ਨਹੀਂ ਲੱਗਦਾ। ਜਾਂ ਸਿੱਖੀਜ਼ਮ ਚ ਵੀ ਜਿਹੜੇ ਕੋਈ ਇਹੋ ਜਿਹੇ ਹੈਗੇ ਆ, ਉਹਨਾਂ ਨੂੰ ਕੋਈ ਬੰਦਾ ਉਸ ਤੋਂ ਬਾਅਦ ਉਹਨਾਂ ਨੂੰ ਪ੍ਰਵਾਨ ਨਹੀਂ ਕਰਦਾ।
ਤੁਸੀਂ Punjab 'ਚ ਕੋਈ ਵੀ ਚਰਚ ਖੁੱਲਣ ਦਾ ਵਿਰੋਧ ਕਰਦੇ ਹੋ?
ਦੇਖੋ, ਚਰਚ ਦਾ ਕੋਈ ਵਿਰੋਧ ਨਹੀਂ ਹੈ।
ਚਰਚ ਦਾ ਵਿਰੋਧ ਹੈ ਤੁਹਾਡੇ?
ਅਸੀਂ ਵੀ ਪਰਮਾਤਮਾ ਦਾ ਦੇਖੋ ਇੱਕੋ ਹੀ ਹੈ। ਇਹਨਾਂ ਨੂੰ ਪਾਣ ਦਾ ਜਿਹੜਾ ਤਰੀਕਾ ਅਲੱਗ-ਅਲੱਗ ਹੋ ਸਕਦਾ,
ਰੂਪ ਅਲੱਗ-ਅਲੱਗ ਹੋ ਸਕਦੇ ਆ।
ਰੂਪ ਅਲੱਗ-ਅਲੱਗ ਹੈ ਔਰ ਰਸਤਾ ਅਲੱਗ-ਅਲੱਗ ਹੈ, ਮੰਜ਼ਿਲ ਇੱਕੋ ਹੀ ਹੈ। ਸਾਡਾ ਕੋਈ ਕਿਸੇ ਧਰਮ ਦੇ ਨਾਲ ਕੋਈ ਉਹ ਨਹੀਂ ਹੈ। ਸਾਡਾ ਤਾਂ ਇਹ ਵੀ ਜਿਹੜਾ ਸਾਡੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਔਰ ਸਭ ਤੋਂ ਬੜੀ ਗੱਲ ਹੈ ਜਿਹੜੇ ਲੋਕ ਆਰਥਿਕ ਤੌਰ ਤੇ ਜਿਹੜੇ ਪਿਛੜੇ ਹੋਏ ਲੋਕ ਹੈ, ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਉਹ ਚੀਜ਼ ਨਹੀਂ ਅਸੀਂ ਉਰੇ ਚੱਲਣ ਦਵਾਂਗੇ। ਅਸੀਂ ਬਕਾਇਦਾ ਆਪਣੀ ਟੀਮ ਭੇਜੂਗੇ 14 ਨੂੰ ਵੀ, 17 ਨੂੰ ਵੀ Shivsena Punjab ਦੀ ਟੀਮ ਉੱਥੇ ਜਾਊਗੀ। ਔਰ ਜੇ ਕੁਝ ਇਦਾਂ ਦਾ ਉੱਥੇ ਹੁੰਦਾ ਤਾਂ ਫਿਰ ਸਾਡਾ ਇਤਰਾਜ਼ ਹੈ। ਜੇ ਕੋਈ ਐਦਾਂ ਦਾ ਪਖੰਡਬਾਜ਼ ਜਿੱਦਾਂ ਇਹ ਕਰਦੇ ਆ ਕਿ ਉਹ ਹੱਥ ਐਦਾਂ ਕਰਕੇ ਉਸ ਤੋਂ ਬਾਅਦ ਬੰਦੇ 'ਚ ਜਾਨ ਪਾਤੀ, ਪਹਿਲਾਂ ਉਹ ਬੇਹੋਸ਼ ਪਿਆ ਸੀਗਾ, ਜਾਂ ਕੋਈ ਲੰਗੜਾ ਬੰਦਾ ਉੱਠ ਕੇ ਉਹ ਭੱਜ ਲੈਂਦਾ, ਜਾਂ ਕਿਸੇ ਦੀ ਅੱਖਾਂ ਦੀ ਰੋਸ਼ਨੀ ਆ ਗਈ, ਇਸ ਚੀਜ਼ ਦਾ ਅਸੀਂ ਬਿਲਕੁਲ ਡਟ ਕੇ ਇਹਦਾ ਵਿਰੋਧ ਕਰਾਂਗੇ।
ਕਿੱਦਾਂ ਦਾ ਪਖੰਡ? ਤੇ ਜੇ ਆਮ ਉੱਥੇ ਪਰਮਾਤਮਾ ਦੇ ਨਾਂ ਤੇ ਗੁਰਬਾਣੀ ਦਾ ਪ੍ਰਚਾਰ ਹੁੰਦੇ ਆ, ਬਾਈਬਲ ਨੂੰ ਸੁਣਾਉਂਦੇ ਆ, ਉੱਥੇ ਉਹ ਪ੍ਰੇਅਰ ਕਰਦੇ ਆ,
ਉਹ ਤੁਸੀਂ ਕਰੋ, ਉਹਦੇ ਤੇ ਕੋਈ ਇਤਰਾਜ਼ ਨਹੀਂ ਹੈ।
ਪ੍ਰਸ਼ਾਸਨ ਨੇ ਤਾਂ ਮਨਜ਼ੂਰੀ ਦਿੱਤੀ ਹੋਣੀ ਹਾਲੇ ਤੱਕ।
ਤੁਸੀਂ ਬੁਰਾ ਨਹੀਂ ਦਿਖਾ ਸਕਦੇ,
ਨਿੰਦਾ ਨਾ ਕਰਨ ਦੂਜਿਆਂ ਦੀ। ਇਹ ਕਰਦੇ, ਇਹ ਤੁਹਾਨੂੰ ਕਿਉਂ ਲੱਗਦਾ ਇਹ ਕਰਦੇ ਆ?
ਬਿਲਕੁਲ, ਜਦ ਉਹਨਾਂ ਨੇ ਕਹਿ ਤਿਆ, ਮੈਂ ਤੁਹਾਨੂੰ ਦੱਸਦਾ ਰਿਹਾ ਵੀ ਮੇਰਾ ਤਾਂ ਆਪਣਾ ਦੇਖਿਆ ਹੋਇਆ ਉਹ ਸੀਗਾ, ਐਕਸਪੀਰੀਅੰਸ ਹੈ ਵੀ ਇੱਕ ਪ੍ਰਸ਼ਾਦ ਤੱਕ ਨਹੀਂ ਉਹ ਲੈ ਰਹੇ, ਤਾਂ ਕਿਤੇ ਨਾ ਕਿਤੇ ਕ੍ਰਿਟੀਸਾਈਜ਼ ਕੀਤਾ ਜਾਂਦਾ ਨਾ ਸਾਡੇ ਧਰਮਾਂ ਨੂੰ। ਕੋਈ ਹਿੰਦੂ, ਮੁਸਲਿਮ ਜਾਂ ਸਿੱਖ ਜਿਹੜੇ ਹੋਰ ਧਰਮ ਹੈ, ਉਹਨਾਂ ਧਰਮਾਂ ਨੂੰ ਕ੍ਰਿਟੀਸਾਈਜ਼ ਕਰਿਆ ਜਾਂਦਾ, ਇਹਨਾਂ ਨੂੰ ਅੰਦਰਲੇ ਖਾਤੇ 'ਚ ਇਹਨਾਂ ਦੇ ਬ੍ਰੇਨ ਵਾਸ਼ ਕੀਤੇ ਜਾ ਰਹੇ ਹੈ।
ਫਤਿਹਗੜ੍ਹ 'ਚ ਪ੍ਰੋਗਰਾਮ ਹੋਣਾ, ਉੱਥੋਂ ਦਾ ਕੋਈ ਆਗੂ ਉੱਠ, ਮੈਂ ਕਹਿੰਦਾ ਕੋਈ ਵੀ ਧਰਮ ਦਾ ਉੱਠ ਕੇ ਨਹੀਂ ਆਇਆ, ਤੁਸੀਂ ਮੋਹਾਲੀ ਉੱਠ ਕੇ ਕਹਿੰਦੇ ਹੋ ਅਸੀਂ ਜਾ ਕੇ ਦੇਖਾਂਗੇ।
ਕੋਈ ਗੱਲ ਨਹੀਂ, ਨਹੀਂ ਆਇਆ ਤਾਂ ਅਸੀਂ ਤਾਂ ਸ਼ੁਰੂ ਤੋਂ ਹੀ ਆਵਾਜ਼ ਚੱਕਦੇ ਆ ਰਹੇ ਹਾਂ।
ਇਹ ਤਾਂ ਹੈ ਨਹੀਂ, ਸੜਕਾਂ ਤੇ ਬੋਰਡ ਲੱਗ ਗਏ, ਇਹ ਤਾਂ ਹੈ ਨਹੀਂ ਕਿਸੇ ਨੇ ਪੜ੍ਹਿਆ ਨਹੀਂ, ਕਿਸੇ ਨੂੰ ਪਤਾ ਨਹੀਂ ਲੱਗਿਆ।
ਫਤਿਹਗੜ੍ਹ ਸਾਹਿਬ ਕਿਹੜਾ ਸਾਡੇ ਕੋਈ ਗੱਲ ਨਹੀਂ, ਬਿਲਕੁਲ ਸਾਨੂੰ ਚਿੰਤਾ ਹੈ, ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ, ਜਾਗਰੂਕ ਕਰਕੇ
ਤੁਹਾਨੂੰ ਜ਼ਿਆਦਾ ਚਿੰਤਾ ਹੈ। ਪ੍ਰਸ਼ਾਸਨ ਨੇ ਤਾਂ ਮਨਜ਼ੂਰੀ ਦਿੱਤੀ ਹੋਣੀ ਉਹਨਾਂ ਤੋਂ ਕੋਈ ਮੰਗ।
ਕੋਈ ਗੱਲ ਨਹੀਂ, ਪ੍ਰਸ਼ਾਸਨ ਨੂੰ ਬਕਾਇਦਾ ਇਹਨਾਂ ਦਾ ਦਿੱਤਾ ਜਾਊਗਾ ਵੀ ਜੇ ਲੋਕ ਪਖੰਡਵਾਦ ਫੈਲਾਉਂਦੇ ਆ ਫਿਰ ਸਾਡਾ ਇਤਰਾਜ਼ ਹੈ, ਅਦਰਵਾਈਜ਼ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਕਰੋ। ਪਰ ਮੈਂ ਇੱਕ ਗੱਲ ਸਪਸ਼ਟ ਕਹਿਣਾ ਚਾਹੁੰਦਾ, Punjab ਦੇ ਵਿੱਚ ਖਾਸ ਤੌਰ ਤੇ ਮੈਂ ਜਿਹੜੀਆਂ ਸਾਡੀਆਂ ਆਰਗੇਨਾਈਜੇਸ਼ਨਸ ਹੈ, ਜਿਵੇਂ SGPC ਹੈ, SGPC ਤੁਸੀਂ ਦੇਖੋ ਹੁਣ ਪਿੱਛੇ ਜੇ ਕਿਆ ਹੋਇਆ ਮੁਕਤਸਰ ਦੇ ਵਿੱਚ ਸਾਡੇ ਸ਼ਿਵ ਸੈਨਿਕਾਂ ਦਾ ਇੱਕ ਸਿੱਖ ਮੁੰਡੇ ਦੇ ਨਾਲ ਝਗੜਾ ਹੋ ਗਿਆ। ਔਰ ਉਸ ਮੁੰਡੇ ਦੀ ਕੋਈ ਉਹਦੀ ਪਗੜੀ ਨਹੀਂ ਉਤਾਰੀ ਗਈ, ਕੋਈ ਕੁਛ ਨਹੀਂ। SGPC ਵੱਲੋਂ ਬਿਆਨ ਆ ਜਾਂਦਾ ਹੈ, ਕਿ ਇਹ ਇਹਨਾਂ ਤੇ 295 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਹੋ ਗਿਆ ਮੁਕੱਦਮਾ ਦਰਜ, ਕੋਈ ਗੱਲ ਨਹੀਂ, ਸ਼ਿਵ ਸੈਨਿਕ ਭੁਗਤ ਲੈਣਗੇ। ਪਰ ਇਹੋ ਜਿਹੇ ਮਸਲਿਆਂ ਦੇ ਵਿੱਚ ਐਸਜੀਪੀਸੀ ਕਿਉਂ ਨਹੀਂ ਬੋਲਦੀ? ਇਹ ਬੜੀ ਹੈਰਾਨੀ ਦੀ ਗੱਲ ਹੈ ਵੀ ਕਿਆ ਉਹਨਾਂ ਤੇ ਕੋਈ ਅੰਤਰਰਾਸ਼ਟਰੀ ਕੋਈ ਦਬਾਅ ਪੈ ਰਿਹਾ ਹੈ?
ਪੈਂਦਾ।
ਇਹ ਪੈ ਹੀ ਰਿਹਾ ਹੋਣਾ, ਤਾਂ ਹੀ ਨਹੀਂ ਉਹ ਇਸ ਮੈਟਰ ਤੇ ਖੁੱਲ੍ਹ ਕੇ ਬੋਲਦੇ। ਅਸੀਂ ਲੋਕ ਤਾਂ ਚਿੰਤਿਤ ਹੈ, ਅਸੀਂ ਇਹਦੇ 'ਚ ਪੂਰਾ, ਅਸੀਂ ਤਾਂ ਆਪਣਾ ਵਿਰੋਧ ਆਪਣਾ ਦਰਜ ਕਰਾਉਂਗੇ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਇੱਥੇ, ਸਾਡੀ ਸ਼ਹੀਦਾਂ ਦੀ ਉਰੇ ਧਰਤੀ ਹੈ, ਸਾਡੇ ਉਰੇ ਸਾਰੀਆਂ ਜਿਹੜੀਆਂ ਕੌਮਾਂ ਵੱਸਦੀਆਂ, ਸਾਰੇ ਇੱਕ ਦੂਜੇ ਦੇ ਧਰਮ ਦਾ ਆਦਰ ਸਨਮਾਨ ਕਰਦੇ ਹੈ, ਪਰ ਜੇ ਤੁਸੀਂ ਕ੍ਰਿਟੀਸਾਈਜ਼ ਕਰੋਗੇ ਕਿਸੇ ਦੂਜੇ ਧਰਮ ਨੂੰ, ਉਹਦੇ ਤੇ ਸਾਨੂੰ ਇਤਰਾਜ਼ ਹੈ।
ਸੋ ਅੱਛਾ, ਨਹੀਂ, ਤੁਹਾਨੂੰ ਕੀ ਲੱਗਦਾ ਫਿਰ ਸੰਵਿਧਾਨ ਸਾਡੇ ਦੇਸ਼ ਦਾ ਕੀ ਕਹਿੰਦਾ ਹੈ?
ਦੇਖੋ, ਸੰਵਿਧਾਨ ਕਹਿੰਦਾ ਹੈ, ਸਾਡੇ ਸੰਵਿਧਾਨ ਦੇ ਵਿੱਚ ਨਾ ਇੰਡੀਅਨ ਰੈਮੇਡੀਜ਼ ਐਕਟ ਹੈ, ਉਹਦੇ ਵਿੱਚ ਚਮਤਕਾਰ ਹੈ ਜਿਹੜੇ, ਉਹ ਬਿਲਕੁਲ ਬੈਨ ਹੈ।
ਸੋ ਉਹ ਹੈਗਾ, ਠੀਕ ਹੈ ਤੁਹਾਡੀ ਗੱਲ।
ਅਸੀਂ ਉਹਦੇ ਆਧਾਰ ਤੇ ਹੀ ਅਸੀਂ ਜਾ ਕੇ ਆਪਣੀ ਕੰਪਲੇਂਟ ਦਰਜ ਕਰਾਉਂਗੇ ਔਰ ਜੇ ਉੱਥੇ ਕੁਝ ਐਦਾਂ ਦਾ ਚਮਤਕਾਰ ਹੁੰਦਾ ਹੈ, ਫਿਰ ਇਹ ਪਾਸਟਰ ਜਿਹੜੇ ਅੰਕੁਰ ਨਰੂਲਾ, ਇਹਨਾਂ ਤੇ ਅਸੀਂ ਕਾਰਵਾਈ ਵੀ ਕਰਵਾਉਂਗੇ ਔਰ ਜੋ ਵੀ ਹੈ ਅਸੀਂ ਆਪਣਾ ਉੱਥੇ ਵਿਰੋਧ ਦਰਜ ਕਰਾਉਂਗੇ।
ਤੁਸੀਂ ਅੰਕੁਰ ਨਰੂਲਾ ਨਾਂ ਲਿਆ, ਮੈਂ ਮੰਨ ਗਿਆ ਤੁਹਾਡੀ ਗੱਲ ਕਿ ਵਨੀਤ ਕੌਰ ਨਾਲ ਇਹਨਾਂ ਨਾਲ ਕਿੰਨੇ ਵਿਵਾਦ ਹੋਏ, ਉਹ ਅੱਜ ਵੀ ਕੁੜੀ ਆਪਣਾ ਵਿਰੋਧ ਕਰਦੀ ਹੈ ਇਹਨਾਂ ਦਾ। ਉਹ ਹਿੰਦੂ ਸੀਗੀ, ਉਹ ਸਿੱਖ ਬਣ ਗਈ, ਉਹਦੇ ਨਾਲ ਉਹ ਨਿਹੰਗ ਸਿੰਘ ਬਾਬਾ ਪ੍ਰਗਟ ਸਿੰਘ ਵੀ ਜੁੜੇ ਹੋਏ ਨੇ ਤੇ ਉਹ ਸਾਰਾ ਕੁਝ ਇਹਨਾਂ ਨੂੰ ਪਤਾ ਹੈ। ਚਲੋ ਬਲਜਿੰਦਰ ਵਾਲਾ ਐਪੀਸੋਡ ਵੀ ਮੈਂ ਮੰਨ ਗਿਆ ਵੀ ਜੋ ਹੋਇਆ ਹੁਣ ਚਲੋ ਸਜ਼ਾ ਭੁਗਤ ਰਿਹਾ, ਜਾਂ ਪਾਸਟਰ ਮਨਜੀਤ ਦੀ ਗੱਲ ਕਰੀਏ, ਉਸ ਤੇ ਧਰਮ ਪਰਿਵਰਤਨ ਕਰਾਉਣ ਦਾ ਦੋਸ਼ ਸੀਗਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਦਾ। ਕੁਝ ਬੰਦੇ ਚਲੋ ਗਲਤ ਹੋ ਸਕਦੇ ਨੇ, ਪਰ ਆਪਾਂ ਧਰਮ ਨੂੰ ਇਸ ਬਿਹਾਫ ਤੇ ਮਾੜਾ ਨਹੀਂ ਕਹਿ ਸਕਦੇ।
ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਸਪਸ਼ਟ ਕਰਿਆ ਵੀ ਅਸੀਂ ਸਾਰੇ ਧਰਮਾਂ ਦੀ ਇੱਜ਼ਤ ਕਰਦੇ ਹਾਂ, ਪਰ ਜਿਹੜਾ ਚਮਤਕਾਰ ਹੈ ਇਹ ਕਾਨੂੰਨੀ ਤੌਰ ਤੇ ਵੀ ਇਹ ਬੈਨ ਹੈ ਔਰ ਅਸੀਂ ਵੀ ਇਹਨੂੰ ਨਹੀਂ ਮੰਨਦੇ।
ਇਹਨਾਂ ਨੂੰ ਤੁਸੀਂ ਵਾਰਨਿੰਗ ਦੇ ਰਹੇ ਹੋ ਵੀ ਚਮਤਕਾਰ ਨਾ ਕਰਿਓ ਕੋਈ ਜਾਂ ਉਹਦੇ ਨਾਂ ਤੇ ਕੋਈ ਪਖੰਡਵਾਦ ਨਾ
ਹਾਂ, ਚਮਤਕਾਰ ਵਾਲਾ ਉੱਥੇ ਹਾਂ, ਪਖੰਡਵਾਦ ਜਾਂ ਚਮਤਕਾਰ ਨਹੀਂ ਹੋਣਾ ਚਾਹੀਦਾ। ਬਾਕੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਹੋ, ਕਰੋ ਤੁਸੀਂ, ਕੋਈ ਹਾਂ ਬਿਲਕੁਲ, ਦੋਨੋਂ ਵਾਰ, 14 ਨੂੰ ਵੀ ਔਰ 17 ਨੂੰ ਵੀ ਸਾਡੇ ਟੀਮਾਂ ਗੁਪਤ ਰੂਪ ਤੇ ਉੱਥੇ ਹੋਣਗੀਆਂ ਔਰ ਜੇ ਕੁਝ ਐਦਾਂ ਦਾ ਉੱਥੇ ਹੁੰਦਾ ਤਾਂ ਫਿਰ ਅਸੀਂ ਆਪਣਾ ਵਿਰੋਧ ਦਰਜ ਕਰਾਵਾਂਗੇ।
ਤੁਹਾਡੀ ਟੀਮ ਦੋਨੋਂ ਦਿਨ ਰਹੇਗੀ ਉੱਥੇ? ਪ੍ਰਸ਼ਾਸਨ ਕੋਲ ਜਾਓਗੇ ਹੁਣ?
ਹਾਂ ਬਿਲਕੁਲ, ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਬਾਰੇ ਸੁਚੇਤ ਕੀਤਾ ਜਾਊਗਾ ਵੀ ਐਦਾਂ ਦਾ ਨਾ ਹੋਵੇ, ਕਿਸੇ ਨੂੰ, ਸਾਡੇ ਕਿਸੇ ਭਾਈ ਭੈਣ ਨੂੰ, ਕਿਸੇ ਨੂੰ ਗੁੰਮਰਾਹ ਨਾ ਕੀਤਾ ਜਾਵੇ।
ਬਿਲਕੁਲ ਠੀਕ ਹੈ। ਸੋ ਅਰਵਿੰਦ ਗੌਤਮ Shivsena ਆਗੂ ਹੈਗੇ ਨੇ, ਲੰਮੇ ਸਮੇਂ ਤੋਂ ਜਿਹੜਾ ਹੈਗੇ ਨੇ ਸਨਾਤਨ ਦੇ ਪ੍ਰਚਾਰ ਪ੍ਰਸਾਰ ਲਈ ਕੰਮ ਕਰਦੇ ਆ ਰਹੇ ਨੇ। ਉਹ ਸਿੱਧਾ ਇਹਨਾਂ ਨੇ ਕਿਹਾ ਕਿ ਅੰਕੁਰ ਨਰੂਲਾ ਆਵੇ, ਜੀ ਸੱਦ ਕੇ ਆਵੇ, ਜੰਮ ਜੰਮ ਕੇ ਆਵੇ, ਪਰ ਆਪਣੇ ਬਾਈਬਲ ਦੇ ਸਿਧਾਂਤ ਅਨੁਸਾਰ ਕੰਮ ਕਰੇ, ਪ੍ਰੇਅਰ ਕਰੇ, ਪਖੰਡਵਾਦ ਨਾ ਕਰੇ। ਜੇ ਪਖੰਡਵਾਦ ਕਰੇਗਾ ਤਾਂ ਇਹ ਸਾਹਮਣੇ ਹੋ ਕੇ ਟੱਕਰਨਗੇ। ਪੁਲਿਸ ਪ੍ਰਸ਼ਾਸਨ ਵੀ ਕਿੰਨਾ ਕੁ ਸੰਜੀਦਾ ਗੰਭੀਰ ਹੋ ਕੇ ਇਹ ਪ੍ਰੋਗਰਾਮ ਹੋਣ ਦਿੰਦਾ ਹੈ, ਨਹੀਂ ਹੋਣ ਦਿੰਦਾ, ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਏਗਾ। ਸੋ ਅਰਵਿੰਦ, ਤੁਸੀਂ ਆਏ ਹੋ, ਚਲੋ ਆਪਣੇ ਵਿਚਾਰ ਰੱਖੇ ਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you.
ਜੀ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।